ਫੇਰ ٹھیک آ، ਕਾਇਮ ਆ؟
ہاں، ٹھیک آ۔
ਆ ਗਏ ਜੱਟ ਜਿਮ ਚੋਂ ਹੋ ਕੇ?
چنگا ہو گیا، توں تاں کہندا میں چھیتی۔
ਜੱਟ ਹੁਣ ਜਿਮ ਨਹੀਂ ਆ ਗਿਆ। ਮੈਂ 10 ਕੁ ਵਜੇ ਗਿਆ ਤੇ 11 ਵਜੇ ਆ ਗਿਆ ਕਿ ਪਹਿਲਾਂ ਗਿਆ ਸੀਗਾ?
نہیں، پہلاں گیا۔
ਲੱਗ ਹੀ ਗਿਆ ਥੋੜਾ ਜਿਹਾ ਟਾਈਮ।
2 گھنٹے آ۔
ਮੈਂ ਤੈਨੂੰ ਉੱਥੇ ਕੈਮਰੇ 'ਚ ਦੇਖੀ ਜਾਂਦਾ ਸੀਗਾ ਉੱਥੇ। ਮੈਂ ਕਿਹਾ ਮੇਰੀ ਬੀਬੀ ਕੈਮਰੇ ਦੇ ਵਿੱਚ ਬੈਠੀ ਪੂਰੀ ਆ, ਉਹ ਤੇ ਲੱਗਾ ਸਾਹਮਣੇ।
ਮੈਂ ਹੁਣੇ ਜਾਈ ਚੜ੍ਹੀ سی۔
ਹਾਂ।
تھوڑا چر ای ہویا چڑھی نوں۔
ਮੈਂ 15-20 ਮਿੰਟ ਹੋ ਗਏ ਤੈਨੂੰ ਦੇਖਣ ਡਿਆ ਸੀ ਉੱਥੇ।
15-20 منٹ، میں 15-20 منٹ اجے ہوئے نہیں ہونے۔
ਕਮਲਜੀਤ ਆਇਆ ਸੀ ਘਰੇ?
نہیں۔
ਮੈਂ ਉਹਨੂੰ ਸਾਲੇ ਨੂੰ ਕਹਿ ਕੇ ਗਿਆ, ਮੈਂ ਕਿਹਾ ਬੀਬੀ ਨੂੰ ਦੇਖ ਕੇ ਆ, ਘਰੇ ਬੈਠੀ ਆ। ਫੇਰ ਮੈਨੂੰ ਥੋੜਾ ਦਿਮਾਗ 'ਚ ਆਇਆ, ਮੈਂ ਕਿਹਾ ਕੈਮਰਾ ਲੱਗਾ ਘਰੇ। ਤੇ ਫੇਰ ਜੱਟ ਨੇ ਤੈਨੂੰ ਕੈਮਰੇ 'ਚ ਵੇਖਿਆ ਮੈਂ ਆਪਣੀ ਨਿਮਰਤ ਖਹਿਰਾ ਨੂੰ।
ਆ ਇੱਥੇ ਕੋਠੇ ਤੇ بیٹھی نوں؟
ਆਹੋ, ਮੈਂ ਪੂਰਾ ਦੇਖਣ ਡਿਆ, ਮੈਂ ਮੇਰੀ ਬੀਬੀ ਬੈਠੀ ਆ, ਇੱਧਰ ਦੇਖਦੀ ਪਈ ਸੀ ਤੂੰ।
ਹੁਣੇ ਹੁਣੇ ਆਹ ਇੱਧਰ ਨੂੰ ਦੇਖਣ, ਧੁੱਪ ਕਰ کے ہی نے ਇਹਨੂੰ ਬੈਠੀ, ਧੁੱਪ ਕਰ کے بیٹھی۔
ਤੂੰ ਮੇਰੇ ਤੋਂ ਬਚ ਨਹੀਂ ਸਕਦੀ, ਤੇਰੇ ਮੈਂ ਮਿੰਟ ਮਿੰਟ ਦੀ ਖਬਰ ਰੱਖਦਾ ਹਾਂ, ਠੀਕ ਆ? ਐਵੇਂ ਨਾ ਕਿਤੇ ਸੋਚੀਂ।
ਮੈਂ کتھے جانا؟
ਤੂੰ ਚੋਰੀ ਚੂਰੀ ਕਿਤੇ ਕਰਨ ਦਾ ਨਾ ਸੋਚੀਂ ਘਰ, ਠੀਕ ਆ?
کوئی نہیں، چوری کردے، میرا ہی گھر آ۔
ਤੇਰਾ ਘਰ ਨਹੀਂ ਹੈਗਾ ਇਹ।
نہیں، میرا ہی آ۔
ਠੀਕ ਆ? ਐਵੇਂ ਨਾ ਕਿਤੇ ਭੁਲੇਖੇ 'ਚ ਰਵੀਂ ਕਿ ਮੇਰਾ ਘਰ ਆ ਤੇ ਮੈਂ, ਇਹ ਘਰ ਦੇ ਵਿੱਚ ਕੱਲੀ ਕੱਲੀ ਚੀਜ਼ ਦਾ ਮੇਰਾ ਹੱਕ ਆ।
ਅੰਦਰ پہلاں ਫੋਲਾ ਫਾਲੀ ਬੜੀ کیتی پئی کچہرا لبھن۔
ਬੀਬੀ।
ہاں جی۔
ਮੈਂ ਕਿਹਾ ਕੀ ਉਹਦਾ ਨਾਂ ਆ ਉਹ, ਫੇਰ ਮੈਂ ਪਤਾ ਕਿਉਂ ਚੱਲ ਗਿਆ ਅੱਜ ਜਿਮ? ਮੈਂ ਸੋਚਿਆ, ਮੈਂ ਕਿਹਾ ਚੱਲ ਯਾਰ ਘਰੇ ਕੀ ਕਰਨਾ, ਮਾੜਾ ਮੋਟਾ ਸਰੀਰ ਤੰਦਰੁਸਤ ਰਹਿੰਦਾ ਆ।
ਆਹੋ।
ਹੈਨਾ? ਨਸ਼ੇ ਪੱਤੇ ਕਰ ਕਰ ਜਲੂਸ ਨਿਕਲਿਆ ਪਿਆ ਆ।
ਨਸ਼ੇ ਪੱਤੇ تے کھڑدے آ۔
ਨਸ਼ੇ ਪੱਤੇ ਕੀ?
ਨਸ਼ੇ ਪੱਤੇ ਜਾਨਾ جو نہ کیتے ہون تے فیر کتھے جا، فیر کتھے جا ہوندا؟
ਮਤਲਬ
اوہدے نال ਸਰੀਰ ਕਾਇਮ ਹੋਇਆ ہوندا، کہندے فیر دوڑاں کتے پا کے۔
ਦੇਖ ਦੇਖ ਦੇਖ, ਇਹਨੂੰ ਸਭ ਪਤਾ ਆ, ਤੈਨੂੰ ਸਭ ਪਤਾ ਤੈਨੂੰ।
ہاں۔
ਬੀਬੀ, ਮੈਂ ਨਸ਼ੇ ਪੱਤੇ ਤਾਕਤ ਉਹਦੇ ਵਿੱਚ ਕੀ ਤਾਕਤ ਹੁੰਦੀ ਆ ਉਹਦੇ ਵਿੱਚ?
طاقت آ جاندی نا اوہدے وچ۔ ارے کی پتا ہن۔
ਉਦਾਂ ਹੀ ਬਸ ਬਿਨਾਂ ਗੱਲੋਂ, ਨਾ ਕੋਈ ਪਤਾ ਨਾ ਥਹੁ। ਤੇਰਾ ਪੋਤਾ ਨਸ਼ੇ ਕਰਦਾ?
تے ہور کی آ۔
ਕਿਹੜੇ ਨਸ਼ੇ ਕਰਦਾ ਮੈਂ?
ہن ایہہ مینوں ہن میں کیہڑا لکھ کے
ਜਾ ਜਾ ਲੋਕੀ ਜਿਹੜੇ ਦੇਖਦੇ ਆ ਨਾ, ਜਾਂ ਉਹ ਦੇਖਦੇ ਜਿਹੜੇ, ਉਹ ਕਹਿ ਦੇਣ ਕਿ ਮੈਂ ਕੋਈ ਨਸ਼ੇ ਕਰਦਾ ਬੀਬੀ, ਤੇ ਮੈਂ ਤੇਰੀਆਂ ਜੁੱਤੀਆਂ ਤੇ ਮੇਰਾ ਸਿਰ।
ਮੇਰੀ ਗੱਲ ਸੁਣ। ہاں، ہن تینوں میرا کی پتا، میرے دل چ کی تے مینوں کی پتا۔
ਬੀਬੀ, ਚਿਹਰੇ, ਮੇਰੀ ਗੱਲ ਸੁਣ, ਬੰਦੇ ਦਾ ਚਿਹਰਾ ਫੜਿਆ ਜਾਂਦਾ ਨਸ਼ੇ ਪੱਤੇ ਵਾਲੇ ਦਾ। ਸੁਣ ਲੈ ਮੇਰੀ ਗੱਲ, ਮੈਂ ਤਾਂ ਮਜ਼ਾਕ ਕਰਦਾ ਰਹਿਣਾ ਤੇਰੇ ਨਾਲ, ਤੂੰ ਮੈਨੂੰ ਬਦਨਾਮ ਕਰ ਛੱਡਿਆ ਆ।
ਬਦਨਾਮ ਕਰ ਛੱਡیا, کی تینوں بدنام کیتا اوئے؟
ਬਦਨਾਮ ਹੀ ਕੀਤਾ ਵੀ ਤੂੰ ਨਸ਼ੇ ਕਰਦਾ, ਤੂੰ ਆਪਣੇ ਪੋਤੇ ਦੀ ਬਦਖੋਈ ਕਰਦੀ ਰਹਿੰਦੀ, ਤੇਰੇ ਵਰਗੀ ਬੀਬੀ ਹੁੰਦੀ ਆ?
ہاں، کردا تے فیر کہنا نہیں؟
ਕਹਿਣਾ ਨਹੀਂ ਆ, ਮੈਂ ਕਰਦਾ ਕੋਈ?
ہاں، کردا ہی آ، تاں ہی میں کہنی آں۔ میں جھوٹ بولدی ہاں؟
ਝੂਠ ਬੋਲ ਜਾ, ਮੈਂ ਨਹੀਂ ਤੈਨੂੰ ਬੁਲਾਉਣਾ।
چل نہ بلا، سب دفع ہو جا کے۔ آ گیا میرے سامنے بہہ گیا آن کے پھر کے کتے وانگوں۔ ہیں؟
ਇਹਦਾ ਜਿੰਨਾ ਮਰਜ਼ੀ ਕਰ ਲਓ۔
دماغ نہ چٹ۔
ਇਹਦਾ ਜਿੰਨਾ ਮਰਜ਼ੀ ਕਰ ਲਓ, ਕਦੀ ਇਹਨੂੰ ਰੋਟੀਆਂ ਲੈ, ਪਰ ਇਹ ਨਹੀਂ ਸਕੀ ਹੈਗੀ ਮੇਰੀ।
میرا دماغ نہ چٹ۔
ਤੂੰ ਫੇਰ ਜੇਲੇ ਫੇਰ ਆ ਗਏ ਘਰ ਦੇ, ਫੇਰ ਹੋਰਾਂ ਦੀ ਹੋ ਜਾਣਾ ਤੂੰ।
ਮੇਰੀ ਨਹੀਂ ਤੂੰ ਹੋ ਸਕਦੀ।
ਮੈਂ کی ہو جانا؟ میں سویر دا میں کپڑے لیڑے کل وی لبھدی رہی، اج وی لبھدی، دفع ہونی نے خورے کتھے پھوک دتے آ، لبھے ای نہیں گے۔ میں نہاؤن توں بیٹھی آں۔
ایہدا بندہ کی کرے؟
کی کرے؟ ہیں؟ آن کے کہنا مینوں کی پتا، ایتھے ہون گے، ایتھے ہون گے۔
ہیں؟ تے نہ ایہنے گل کسے دی سننی آ۔
نہیں، میں سارے کپڑے ایہناں دے وی اپنے سارے تھلے ٹرنک سارا کل دی پھولی جانی آں، ہیں۔
ایہنوں نہیں لبھے؟
کیہڑے کھوہ چ پھوک دتے؟
اچھا، پتا نہیں ایہدا کی کرے بندہ، ایہنوں کی سمجھاوے۔
اندراں چ ای ہن دیکھنے سی، ہور کتھے دیکھنے؟
دس، توں بی بی دے کپڑے نوں کی چھیڑدی آ؟
آہو۔
ہیں، تیرا ہتھ لاؤن دا مطلب ای، تیری جرأت کی آ؟
ایہنے کی کیتا، میں نا ایہہ گرل اپنا کچہرا ٹنگیا سی تاں گلا سیگا۔ ایہنے لاہ کے تے اوہ جیہڑا ہوندا نا جیہدے نال جھاڑو پھیردے آ، پانی چھنجدے آ۔
وائپر۔
آ، پیمپر جیہا، اوہدے وچ دے کے تے تھلے پوڑیاں چ دے دتا۔ اچھا، اوتھوں لاہ کے فیر میں پوڑیاں نوں سکنا پایا۔ فیر دیکھ لے کیہڑے
کی بندہ کرے۔ اے بی بی، اج آ لین دے۔
تے تولیہ جیہڑا سی اوہ میں برانڈے دی گرل چ پایا سکنا۔
ہاں، تے ہن بی بی کتھوں کتھوں لبھے؟
کتھوں لبھاں؟ لبھا ای نہیں تاں۔
ایہنوں بی بی میں تے آپ بڑا پریشان آں، میں کراں کی ایہدا؟
میں تھوڑی جی کردا میں کسے پاسے دفع ہو جاواں میں۔
میں کہندا کہ ممی ہور لیائیے۔
ہور کی؟
کہ ممی ہور لیائیے۔
آ، ہور ہن لیاؤنی ممی توں؟
تاں کیہڑی گل آ؟
کتھوں لیاؤنی ہور؟
5-7 سال، مطلب۔
پیو ہن بڈھا ہویا، ہن ممیاں ای لیاؤندے رہو۔
اوداں لے آواں گے کرائے تے۔ ایہہ وی، ایہنوں وی رکھ چھڈاں گے، ایہنوں تھوڑی بھیجنا، اک ہور لیاؤنے میں کہنا جداں۔
لے آؤ ہور۔
ہیں؟
ایویں آ جاندیاں، درختاں نال لگیاں تیرے ورگے چھتراں نوں۔ جیہڑیاں ہیگیاں اوہ تاں تسیں لیا نہیں سکدے۔ ہور لیاؤ۔ ہاں۔
نہیں، توں کھجی کیہڑی گل توں آ؟ پہلاں مینوں ایہہ جواب دے۔
فیر میں کہندا تینوں پتا کنی میں کھجل خراب ہو کے آئی اندر تھلیوں۔
توں مینوں وائرلیس کر دیندی۔
سویرے وی دیکھیا، ہن فیر میں تیرے مگروں بہہ گیا۔
روٹی کداں ملی؟ راجیاں وانگوں ملی کہ نہیں روٹی؟
اوہ تاں مل گئی۔
ہیں۔ بی بی، میں کہنا ودھیا نہیں، میری گل سن، میری گل سن۔ میں کہنا ودھیا نہیں روٹی پکاؤن والی رکھ لئی، نہ ایہدی ہچ ہچ سنو ممی دی، بھین چ ٹاپ دی روٹی ملدی گھیو پا کے، آہا۔
اوہ ہن اوہ وی مہنے دیندی وی تینوں میٹے روٹی ایداں ملدی اوہ۔
کون کہندی؟
تیری ماں، ہور کون؟
کی کہندی؟ دس مینوں۔
ہاں، دس مینوں۔
ایہنوں
تینوں بیٹھی بٹھائی نوں مل جاندی، تینوں اوہ آ۔ تے ہن روٹی تاں میں کھانی آ۔
کھانی آ، روٹی کھانی آ، دو پھلکے ہوندے آ۔
پھلکے کھانے اوہلے۔
نہیں بی بی، ایتھے تے چلو روٹی تے تینوں ودھیا ملدی، تیرے نال سارے کردے آ۔ ایتھے توں ہن میری ممی نوں نہ گالاں پھرا دئیں، لوکاں نے گالاں بہت کڈھنیاں ممی نوں۔ مطلب ایہہ وی دس دے کہ اسیں مذاق کردے آں، اوداں ودھیا رہندی آ میرے نال۔
ٹھیک اے، ودھیا ٹھیک اے، روٹی پانی، ٹائم دی چاہ پانی، ٹائم دا سب کجھ دیندی اے۔
توں گالاں پھراؤنا چاہندی آ لوکاں توں، پر بچاء ہو جاندا۔
آ میں کپڑے لبھدی، میں حیران ہوئی آں بہتی۔
کوئی نہیں، ایہدا حل میں لبھدا کوئی، ایہدا حل مینوں کرنا پینا۔
کوٹھے تے ہووے تاں پتا نہیں، کوٹھے تے کداں آ جانی؟
نہیں، ہن تینوں میں لبھ کے دواں؟
کتھوں لبھنے توں؟
میرے وچ شکتی آ، میں شکتی نال دیکھ لینا سارا کجھ۔
میں ہن آہ ٹھنڈ لگن ڈئی، ہن نہیں میں نہاؤنا تے نہ لبھیں، ہن اوہ آئے گی تے پتا لگے گا۔
بی بی، میں کہیا ویکھ لا، دوواں نوں گھرے چھڈ کے گئے آ۔
تے کی بندہ یار، کی کرے بندہ گھرے؟
شرم ای ہے نئیں، شرم ای ہے نئیں۔ جے توں نہ ہوئے تاں میں ایتھے کیہدی گل دیکھنا سی؟
صحیح گل آ، صحیح گل آ۔
مینوں جیہڑا میں پانی پینا سی تاں کہندے
فیر میں نہ ہوواں تے تینوں کون پچھے؟
پی نہ سکدی۔
تاں کیہڑا توں میری سکی بندی، میں تیری اینی عزت کر۔
سکی کیوں نئیں بندی؟ میرا فیر میرا من دل کھجیا ہویا، فیر میں ایداں ای پینی آں۔ ہاں۔
مینوں وی پے جانا فیر۔
تاں فیر تینوں ای پینا، توں میرا پت لگدا۔ ہیں؟
کہہ توں کی آ؟
آہو، تے میں کی کراں؟
توں DC لگا؟
نئیں، پہلاں وی میں لبھیا، توں مینوں ہٹا۔ میں دکھی ہو گئی آں، دکھی ہو گئی آں۔
کردے ایہناں دا حل کوئی، میں پنچایت سدی، میں پنچایت۔
مینوں جے ایتھے پھاہے دے جاندے آ۔
آہو۔
میں ایہناں دی
اوہ فیر توں ہن جا نئیں نا سکدی، تینوں لے کے تے تینوں میں متھا ٹکاؤن لے کے جانا۔
تاں دیکھاں گا تینوں، جے کھڑے گا جدوں اوسلے جاناں گے تینوں۔
اگے نئیں کھڑیا تینوں؟ اک واری توں دربار صاحب کہیا سی، نئیں کھڑیا تینوں؟
کدوں؟
پہلاں دی گل آ۔
اودوں تاں فیر میریاں لتاں ٹردیاں سی۔
تے ہن تے تر نئیں نا ہوندا، تاں کر کے تر تے لینی، پر ایداں نئیں، زیادہ نئیں تریا جاندا، ہنا۔
ہاں، ماڑا موٹا ای ایداں ای آ، کی کرنا، چلو۔ چل پت، کوئی گل نئیں، جے کھڑے گا تاں جی صدقے۔
نئیں، نئیں۔
نہ کھڑے گا تاں تینوں میں کی کہنا؟
نئیں، کیوں نئیں کھڑنا بی بی؟ توں پتا کدن کھڑنا آ؟ اجے رک جا، اجے میلہ بڑا بھریا آ۔ رش ہٹ لین دے، فیر ودھیا طریقے نال متھا
ہن مونہوں بول وی کہہ چھڈنی جانا۔
ایہہ جیہڑا وعدہ توں کرتا، مطلب پگاؤنا، گل ختم آ۔ جیہڑی ضد پھڑ لئی۔
میں تیرے وعدے پکاؤں تاں میرا وی پکائیں گا کہ نئیں پکائیں گا؟
میرا کی وعدہ پکایا توں؟ کی پکا؟ میرے لئی کی کیتا؟
اک تیرے وعدے پکائے آ۔
میرے لئی کی کیتا توں؟
تینوں بندے دا پت بناتا، ہور کی ہور توں؟
اگے میں باندر دا پت سیگا؟
ہور کی آ؟
ایویں ای اپنے آپ چ بنی پتا نئیں کی پھردی آ۔
بنی آ میں۔
کی بنی اے توں؟
میں بنی آ۔
میں کوئی ایرا
میرے توں بغیر توں ہے کس کم دا، مینوں ایہہ دس۔
میں کوئی ایرا غیرا آدمی نئیں ہیگا۔
میں وی ہے نئیں گی ایرا غیرا۔
توں ایداں ای آ۔
ہاں، میرے ورگا تینوں پتا نئیں، میرا تینوں تے ہتھ نئیں لگے اجے تینوں۔
ہتھ بی بی دیکھ، مینوں کوئی وڈا وڈا نئیں لا سکے، توں کیہڑی باغ دی مولی آ؟
بلے بلے، تینوں جاندا کون اے؟
جان بی بی، میں ایداں ہن وی ایداں تھلے اتر کے چل جاواں نا، تے میرے حساب نال پیریں تک پین جاندے مینوں۔
جا میرے سامنے پے جا، دیکھاں تینوں۔
تیرے سامنے تاں نئیں پیندے وی بزرگ آ تے بزرگاں دے سامنے نئیں پینا۔ اوداں تے مینوں جی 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 شہر چل جاواں نا کتے، تے ہتھاں تے چک لیندے آ۔
اوئے آہو فیر جیہڑا کوئی ہوندا 2-4 روپئیے، اوہ فیر اگلے نے چاہ پانی وی پینا ہوندا۔ تاں ای لوکی کھاندے ای اج کل۔
اچھا۔
ہاں، ایداں کوئی نئیں کسے دا۔
تے تیرے توں ہن میں کی لینا؟ تیرے نال میں اینا کردا، تیرے توں کی لیا کدی؟
سواہ لے لئی فیر توں، ہیں؟
تیرے کول کدی روپیہ منگیا؟
نہ۔
ہیں؟ کدی دتا روپیہ؟ کدی اپنے پوتے دے ہتھ تے کوئی روپیہ رکھیا ہووے؟
نہ، نہ، کوئی نئیں رکھیا۔ پوتا حرام دا جاندا ککھ؟ رکھیا وی ہوئے تاں۔
جنا میں تیرا گن جاندا نا، تیرا کوئی جان ای نئیں سکدا۔
میں جنا تینوں گن دتا نا، اینا کوئی دے نئیں سکدا۔
دے نئیں سکدا۔ مہنے دین لگ پئی توں ہنے ای۔
توں نئیں
تے چل گھروں باہر۔
بلے بلے۔
چل، میرے گھر نئیں رہ سکدا۔
چھتر نہ کھا لئیں کتے میرے کول۔
ہیں؟ کدی تینوں کدی تینوں سوٹ نویں، کدی کوٹیاں نویاں، قدر تینوں فیر نئیں۔
کتے وانگ پھر کے تاں آ گیا ہن۔
چل میرے گھروں باہر۔
اے بلے۔
چل کپڑے دھو میرے، سارا کجھ کر۔ بیلی نئیں میں بہن دینا ایتھے۔
اے ਓਏ, او توں پھر تر جا کے اوئے۔ ایہہ کسے نوں ہور سنا گلاں ایہو جیہیاں میں۔
تینوں سناؤنیاں، کتے ایویں نہ سوچیں۔
میں کہیا بلے بلے۔
میرے کر کے روٹی ملدی تینوں ٹائم نال، نہیں تے تینوں پچھے کوئی نہ، میرے کر کے ڈردے آ، ਮੇਰੇ ਕਰਕੇ।
ਰੋਟੀ ਦਿੰਦੇ ਕਿੱਥੋਂ ਮੈਨੂੰ? ਮੈਂ ਜਾਇਦਾਦ ਚੋਂ ਦਿੰਦੇ ਆ।
ਜਾਇਦਾਦ, ਮੈਂ ਕਿਤੇ ਘਰੋਂ ਅੱਜ ਚੱਲ ਜਾਵਾਂ ਨਾ, ਤੈਨੂੰ ਪੁੱਛੇ ਕੋਈ ਨਾ।
ਕੋਈ ਮੁੱਲ ਲਿਆ ਕੇ ਦਿੰਦਾ ਕੋਈ?
ਮੁੱਲ ਲਿਆ ਕੇ ਦਿੰਦਾ ਆ। ਹੈਂ?
ਹੈਂ? ਚੁੱਪ ਕਰ ਜਾ। ਭੌਂਕ ਨਾ ਬਹੁਤਾ ਕੁੱਤੇ ਵਾਂਗੂੰ। ਲੱਗਾ ਆਣ ਕੇ ਇੱਥੇ ਵੱਡਾ ਵਕੀਲ ਬਣਿਆ ਏ। ਹੈਂ? ਐਵੇਂ ਵਕਾਲਤ ਲੱਗ ਪਿਆ ਕਰਨ ਮੇਰੇ ਨਾਲ ਆਣ ਕੇ ਇੱਥੇ। ਚੱਲ ਦਫਾ ਹੋ ਜਾ ਉੱਥੋਂ। ਨਿਕਲ ਜਾ ਇੱਥੋਂ।
ਨਿਕਲਾਂ ਕਿਉਂ? ਮੇਰਾ ਘਰ ਨਹੀਂ ਹੈਗਾ? ਜਿੰਨਾ ਤੇਰਾ ਓਨਾ ਮੇਰਾ ਆ।
ਤੇਰਾ ਘਰ ਉੱਪਰ ਘਰ ਬਣਾਏਗਾ ਤਾਂ ਫੇਰ ਦੇਖਾਂਗੇ ਤੈਨੂੰ।
ਮੈਂ ਇਸ ਘਰ ਦੇ ਵਿੱਚ ਮਿੱਟੀਆਂ ਢੋਈਆਂ, ਰੇਤਾਂ ਤੋਂ ਢੋਈਆਂ। ਢੋਈਆਂ। ਠੀਕ ਆ? ਤੂੰ ਵਿਹਲੀ ਬਹਿ ਕੇ ਇੱਥੇ।
ਤੇਰਾ ਨਾੜੂ ਤਾਂ ਸੁੱਕਾ ਨਹੀਂ ਤੇ ਤੂੰ ਮਿੱਟੀਆਂ ਕਿੱਥੋਂ ਢੋ ਲਈਆਂ, ਹੈਂ?
ਮੈਂ ਕੀ ਨਹੀਂ ਕੀਤਾ ਇਸ ਘਰ 'ਚ, ਕੀ ਕੀ ਜਫਰ ਜਾਲੇ ਮੈਂ।
ਬੜੇ ਜਫਰ ਬਾਲੇ ਤੂੰ।
ਠੀਕ ਆ? ਗੱਲਾਂ ਮਾਰਦੀ। ਹੁਣ ਅੱਜ ਕਹਿੰਦੀ ਨਿਕਲ ਜਾ। ਜਿੰਨਾ ਤੇਰੇ ਤੋਂ ਵੱਧ ਹੱਕ ਘਰ 'ਚ ਮੇਰਾ ਆ।
ਤੇਰਾ ਹੱਕ ਕੋਈ ਨਹੀਂ ਅਜੇ।
ਤੇਰਾ ਹੱਕ ਕਿਉਂ ਨਹੀਂ ਮੇਰਾ ਹੱਕ?
ਪੁੱਤ ਰਾਜੀ ਰਹੇ ਜਿਹਦਾ ਹੱਕ ਹੈ।
ਉਹਦਾ ਵੀ ਕੋਈ ਨਹੀਂ, ਉਹ ਵੀ ਉਹਨੂੰ ਕਹ ਨਿਕਲ ਘਰੋਂ।
ਉਹਨੂੰ ਜੰਮਿਆ ਕੋਈ ਕੱਢਣ ਵਾਲਾ?
ਮੈਂ ਤੁਹਾਨੂੰ ਦੋਨਾਂ ਨੂੰ ਇੱਥੋਂ ਘਰੋਂ ਕੱਢ ਕੇ ਰਹਿਣਾ ਹੁਣ।
ਬੱਲੇ, ਬੱਲੇ।
ਹੁਣ ਮੇਰੇ ਮਨ 'ਚ ਮੈਂ ਧਿਆਲ।
ਉਹ ਪੁੱਤਰਾ ਮੁੜ ਕੇ ਜੰਮ ਓਏ, ਕੱਢਣ ਵਾਲਾ ਤੇ ਇਹੋ ਜਿਹਾ, ਬੱਲੇ, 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 ਬੱਲੇ।
ਮੈਂ ਕਿਸੇ ਦਿਨ ਪਿੰਡ ਦੀ ਪੰਚਾਇਤ ਸੱਦਣੀ ਆ, ਮੈਂ ਤੁਹਾਡਾ ਦੋਨਾਂ ਦਾ ਘਰ ਦੇ ਵਿੱਚੋਂ ਹਿਸਾਬ ਕਿਤਾਬ ਕਰ।
ਨਹੀਂ ਪੰਚਾਇਤਾਂ ਤੁਹਾਨੂੰ।
ਡਰਨਾ ਹੀ ਪੈਣਾ, ਪੰਚਾਇਤਾਂ ਦੇ ਅੱਗੇ ਵੱਡੇ ਵੱਡੇ ਲਿਫ ਜਾਂਦੇ ਆ।
ਮੈਂ ਕਿਹਾ ਲੈ, ਮੈਂ ਸੱਚੇ ਬੰਦੇ ਨੂੰ ਕੋਈ ਕੁਛ ਨਹੀਂ ਕਹਿ ਸਕਦਾ, ਝੂਠੇ ਨੂੰ ਪੰਚਾਇਤਾਂ ਤਾਂ ਹੋਏਗਾ।
ਤੂੰ ਕਿਸੇ ਤੋਂ ਨਹੀਂ ਡਰਦੀ?
ਨਹੀਂ, ਮੈਂ ਡਰਾ ਕੇ ਦੱਸ।
ਤੇ ਜੇ ਮੈਂ ਡਰਾ ਲਿਆ? ਬੀਬੀ ਦੇਖ, ਇਹ ਤੇ ਇੱਕ ਮੇਰੀ ਭਲਾ ਮਾਨਸੀ ਜਿਹੜਾ ਮੈਂ ਤੈਨੂੰ ਕੁਛ ਕਹਿਣਾ ਨਹੀਂ ਆ।
ਮੈਂ ਭਲੀ ਮਾਨਸ ਆ ਜਿਹੜਾ ਤੈਨੂੰ ਕੁਛ ਕਹਿੰਦੀ ਨਹੀਂ, ਮੈਂ ਤੈਨੂੰ ਛਿੱਤਰ ਮਾਰ ਮਾਰ ਬਾਹਰ ਕੱਢ ਦਾਂ ਜਿੱਦਾਂ।
ਔਰ ਰੋਟੀ ਮੇਰੇ ਕਰਕੇ ਚੰਗੀ ਮਿਲਦੀ ਤੈਨੂੰ। ਹਾਂ, ਘੁਮਾਉਣ ਫਿਰਾਉਣ ਤੈਨੂੰ ਮੈਂ ਲੈ ਜਾਨਾ ਕਦੀ ਕਿਤੇ, ਕਦੀ ਕਿਤੇ, ਪਰ ਕਦਰ, ਇੱਕ ਪੈਸੇ ਦੀ ਕਦਰ ਨਹੀਂ ਤੇਰੇ ਕੋਲ।
ਨਹੀਂ ਕਦਰ ਪਾਈ, ਮੈਂ ਜਿੰਨਾ ਕੁ ਕੀਤਾ ਇਸ ਘਰ ਦੇ ਵਿੱਚ ਮੇਰੀ।
ਕੀ ਕੀਤਾ? ਮੈਂ ਤੇ ਕਦੀ ਦੇਖਿਆ ਨਹੀਂ ਕੁਛ।
ਬੱਲੇ, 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 ਮੈਂ
ਚੁਗਲੀਆਂ ਹੀ ਕੀਤੀਆਂ।
ਹੁਣ ਆਹ ਹੀ ਹੈ, ਹੁਣ ਜੋ ਕੁਛ ਵੀ ਆ, ਆਹ ਹੁਣ ਰੋਟੀ ਤੇ ਵੀ ਲਾਈ ਆ ਬੁੱਢੀ ਕੇ, ਹੋਰ ਕੀ ਕੰਮ ਆ ਬੁੱਢੀਆਂ ਨੂੰ?
ਬੁੱਢੀਆਂ ਨੂੰ, ਮੇਰੀ ਮੰਮੀ ਨਹੀਂ ਠੀਕ ਰਹਿੰਦੀ ਤੇ ਲਾਉਣੀ ਨਹੀਂ?
ਆਹੋ, ਤੇ ਮੈਂ ਤਾਂ ਕਹਿੰਦੀ ਸਭ ਕਾਹੇ ਨੂੰ ਲਾਓ।
ਮੇਰੀ ਮੰਮੀ ਆ।
ਮੈਂ ਕਿਹੜਾ ਮੇਰੇ ਕੋਲ, ਮੈਨੂੰ ਕੀ, ਮੈਂ ਨਹੀਂ, ਇਹ ਇੱਕ ਗੱਲ ਕਰਦੀ ਆਂ, ਅਸੀਂ ਇੰਨਾ ਕੰਮ ਕੀਤਾ।
ਉਹ ਅੱਜ ਦੀਆਂ ਬੁੱਢੀਆਂ 'ਚ ਸਾਹ ਸਾਤ ਹੀ ਨਹੀਂ ਹੈਗਾ ਬੀਬੀ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਦਫਾ ਹੋਣੀਆਂ ਨੂੰ।
ਲਾਡਲੀਆਂ ਰੱਖੀਆਂ ਤੇਰੇ ਵਰਗੇ ਨੂੰ, ਜਿੱਦਾਂ ਤੂੰ ਰੱਖੀ ਆ।
ਮੈਂ ਪਤਾ ਕਿੱਦਾਂ ਉਹਨੂੰ ਚੰਡ ਕੇ ਰੱਖਦਾ।
ਜਾਣ ਦੇ, ਜਾਣ ਦੇ, ਬਸ ਕਰ, ਬਸ ਕਰ, ਬਸ ਚੰਡ ਕੇ, ਉਹ ਤੈਨੂੰ ਚੰਡਦੀ ਆ। ਤੂੰ ਚੰਡਣਾ।
ਬੀਬੀ, ਇਹ ਤੇ ਝੂਠ ਬੋਲਦੀ ਪਈ ਆ।
ਜੇ ਤੇਰੇ 'ਚ ਇੰਨੀ ਹਿੰਮਤ ਹੋਏ ਤਾਂ ਉਹ ਘਰ ਨਾ ਆਣ ਕੇ ਬੈਠੇ ਤਾਂ ਘਰ ਨਾ ਆਵੇ।
ਬੀਬੀ, ਹੁਣ ਡਿਊਟੀ ਤੇ ਜਾਣਾ ਹੀ ਆ ਉਹਨੇ।
ਡਿਊਟੀ ਆ, ਨੌਕਰੀ ਨਹੀਂ।
ਮੇਰੀ ਘਰ ਦੀ ਬਿਜਲੀ ਬੋਰਡ 'ਚ ਲੱਗੀ ਆ।
ਸ਼ਹਿਰ 'ਚ ਹੋਰ ਨਹੀਂ ਕੋਈ ਜਾਂਦੀ?
ਮੇਰੀ ਘਰ ਦੀ ਬਿਜਲੀ ਬੋਰਡ 'ਚ ਲੱਗੀ ਆ ਤੇ ਡਿਊਟੀ ਜਾਣਾ ਨਹੀਂ ਉਹਨੇ?
ਨਹੀਂ, ਇੱਥੇ ਹੋਰ ਨੌਕਰੀ ਕੋਈ ਨਹੀਂ ਕਰਦੀ?
ਕਰਦੀਆਂ।
ਨਿਆਣੇ ਸਾਂਭਦੀਆਂ, ਰੋਟੀ ਪਾਣੀ ਕਰਦੀਆਂ।
ਨਿਆਣੇ ਉਹਨਾਂ ਦੇ ਤਗੜੇ, ਮੇਰੇ ਘਰ ਦੀ ਦਾ ਨਿਆਣਾ ਛੋਟਾ ਆਇਆ ਜੇ।
ਹਾਂ।
کوئی نہیں، چھوٹا اوہ پنڈ چل جاندا، اوہ گھر بیٹھا ہوندا۔
لا مار، ਮੇਰੀ ਘਰ ਦੀ ਦੇ ਦੁਆਲੇ ਕਿੱਦਾਂ ਹੁੰਦੀ, ਦੱਸੂੰਗਾ ਮੈਂ।
دسیں۔
ਮੈਂ ਕਹਿਣਾ ਬੀਬੀ ਏਦਾਂ ਕਹਿੰਦੀ ਤੇਰੇ ਬਾਰੇ।
ਮੈਨੂੰ ਡਰ نہیں پیا۔
ਉਹਨੇ ਆਪੇ ਡਰਾ ਲੈਣਾ, ਉਹਦੇ 'ਚ ਬਹੁਤ ਤਾਕਤ ਆ।
ਮੈਂ ਕਿਹਾ ਮੈਂ ਕੀ ਜਾਣਦੀ ਇਹੋ ਜਿਹਿਆਂ نوں۔
ਜਦੋਂ ਆਉਂਦੀ ਹੁੰਦੀ ਫੇਰ ਕੁਸਕਦੀ ਨਹੀਂ ਉਹਦੇ ਅੱਗੇ। ਵੇ ਕੁਸਕਦੀ ਨਹੀਂ ਤੇਰੇ ਅੱਗੇ, ਤੂੰ ਉਹਦੇ ਅੱਗੇ ਕੁਸਕਦੀ ਨਹੀਂ। ਫੇਰ ਚੁੱਪ ਕਰ ਜਾਣੀ, ਹਾਏ ਤੇਰੀ ਘਰ ਵਾਲੀ ਏਦਾਂ ਬੋਲਦੀ ਆ ਫੇਰ।
اوہ نہیں بول سکدی۔
ਨਹੀਂ، ਤੇਰੀ ਕਦਰ ਕਰਦੀ ਆ ਤਾਂ ਉਹ।
ਆਹ، کرنی نہیں۔
ਕਰਨੀ ਨਹੀਂ, ਧੱਕੇ ਨਾਲ ਕਰਾ ਲੇਂਗੀ?
آہو۔
ਧੱਕੇ ਨਾਲ ਨਹੀਂ ਕਰਾ ਹੋਣੀ।
میرا سر نہ کھاؤ، چپ کر جا۔ دفع ہو جا ایتھوں میرے لاگوں سامنے۔ چل جا ایتھوں میرے لاگوں۔
ਨਹੀਂ ਜਾਣਾ।
میرا سر کھان بہہ گیا آن کے کتے وانگوں پھر کے۔
ਕੁੱਤੇ ਵਾਂਗੂ ਕਿੱਥੇ؟ ਜਿੰਮ ਦੇ ਗਿਆ ਮੇਰੇ ਲਈ ਖੁਰਾਕ ਲਿਆ, ਚੱਲ ਗਿਰੀਆਂ ਮੇਵੇ ਲਿਆ ਮੇਰੇ ਲਈ।
ہاں، میں تاں بہت خرید کے رکھیاں گریاں تیرے لئی۔
ਖਰੀਦਣੀਆਂ ਪੈਣੀਆਂ ਤੈਨੂੰ। ਇਹ ਨਹੀਂ ਗੱਲ ਹੈਗੀ ਕਿ ਤੂੰ ਇੱਥੇ ਬੈਠੀ ਹੋਵੇਂ ਤੇ ਮੇਰੇ ਲਈ ਕੋਈ ਚਾਹ ਨਹੀਂ, ਕੋਈ ਪਾਣੀ, ਬੈਠੀ ਚਾਹ ਤੇ ਦੁੱਧ ਗਰਮ ਕਰਕੇ ਲਿਆ, ਮੈਂ ਜਿੰਮ ਚੋਂ ਆਇਆ, ਸੁਣਦਾ ਨਹੀਂ ਤੈਨੂੰ?
ਤੂੰ ਸਗੋਂ ਲਿਆ ਮੇਰੇ لئی۔
ਲਿਆ, ਰਾਤ ਨੂੰ ਦਿੱਤਾ ਨਹੀਂ ਤੈਨੂੰ?
ਲਿਆ ਨਹੀਂ ਸਕدی۔
ਰਾਤ ਤੈਨੂੰ ਗਰਮ ਕਰਕੇ ਸ਼ੱਕਰ ਗਿਰੀਆਂ ਪਾ ਕੇ ਦਿੱਤਾ, ਤਾਂ ਕਦਰ ਹੈਗੀ ਮੇਰੀ?
تے قدر ہور تینوں ہن میں سر تے چک لاں؟
ਸਿਰ ਤੇ ਚੁੱਕਣਾ ਪੈਣਾ ਆ।
ہاں، ہاں۔
ਹੈਂ?
بناں کر کے سر تے۔
ਕਿੱਦਾਂ ਮੈਂ ਤੇਰੇ ਗਲਾਸ ਭਰ ਕੇ ਲਿਆਂਦਾ, ਮੈਂ ਕਿਹਾ ਮੇਰੀ ਬੀਬੀ ਦੁੱਧ ਪੀਂਦੀ, ਪਰ ਬੀਬੀ ਤੇ ਅੱਗਿਓਂ ਕਦਰ ਮੇਰੀ ਚਾਹ ਵਰਗੀ ਕਰਦੀ ਆ।
ہاں، چاہ ورگی کر، پُن نہیں کرنا۔
ਪੁੰਨ ਨਹੀਂ ਕਰਨਾ।
توں میرا پت پیسے دیندا تاں میں
ਅੱਜ ਕੱਲ੍ਹ ਕੋਈ ਪੁੱਛਦਾ ਨਹੀਂ ਦਾਦੀਆਂ ਨੂੰ, ਮੈਂ ਪੁੱਛਦਾ।
دُدھ خریدیا توں۔
ਮੇਰੇ ਕਰਕੇ ਕਦਰ ਹੁੰਦੀ ਨਾ। ਆ ਛੋਟਾ ਤੇਰੇ ਲਾਗੇ ਕਿੰਨਾ ਕੁ ਬਹਿੰਦਾ, ਦੇਖ ਲਾ, ਦੱਸ ਬਹਿੰਦਾ, ਦੱਸ ਜੱਟ ਈ ਆ ਜਿਹੜਾ ਤੇਰੇ ਲਾਗੇ ਲੰਮੇ ਪੈਂਦਾ।
اوہ تاں شغل کردا رہندا، کوئی گل نہیں۔
ਕਰਦਾ।
اوہدے شغل ای تاں مینوں
ਹੈ ਤੇਰੇ ਲਈ, ਬਾਕੀ ਮੈਂ ਹੀ ਮਾੜਾ, ਬਾਕੀ ਤੇ ਚੰਗੇ ਤੇਰੇ ਲਈ ਸਾਰੇ।
توں چنگا اے، توں کاہنوں ماڑا، چنگا اے۔
ਮੈਂ ਚੱਲ ਜਾਣਾ ਘਰ ਛੱਡ ਕੇ।
بھونکدا بڑا اے۔
ਮੈਂ ਘਰ ਛੱਡ ਕੇ ਚੱਲ ਜਾਣਾ।
کتے نہیں جا سکدا توں، کتھے؟
کیوں؟
ہاں؟
کیوں نہیں جا سکدا؟
نہیں جا سکدا۔
ਮੇਰੇ 'ਚ ਇੰਨੀ ਪਾਵਰ ਆ ਤੇ ਮੇਰੇ ਕੋਲ ਇੰਨਾ ਕੁ ਪੈਸਾ, ਮੈਂ ਹੁਣ ਚਾਹਵਾਂ ਨਾ ਮੈਂ ਟਿਕਟ ਕਰਾ ਕੇ ਅਮਰੀਕਾ ਚੱਲ ਜਾਵਾਂ।
او ہو ہو ہو، بلے بلے، کتے ہور نہ کسے نوں نال لے جائیں۔ بلے بلے بلے، امریکہ کتے، میں کہنی آں حد ہو گئی آ۔ اوہ اینی پھڑ، ایڈی وڈی پھڑ، چھوٹی پھڑ مار ذرا۔ اے تیری کتیا۔ پھڑ کڈی وڈی ماری۔
اچھا، مطلب میں نہیں جا سکدا؟
نہیں جا سکدا۔ کاہدے جانا اوئے؟
ہن ਟਿਕਟ کرا لواں ہنے ای؟
لے کرا۔
تے فیر تیرا دل نہیں لگنا۔
کوئی نہیں، میں لا لاں گی دل، توں جان والی گل کر۔
ਚੱਲ ਫੇਰ ਠੀਕ ਆ, ਫੇਰ ਬੈਠੀ ਰਹਵੀਂ ਫੇਰ، ਫੇਰ ਲੱਭਦੀ ਰਹਵੀਂ ਮੈਨੂੰ ਫੇਰ।
لبھدی رہنا۔
ਫੇਰ ਤੂੰ ਕਹਿਣਾ ਕਿ ਅਮਰਤ ਆ ਜਾ, ਆ ਜਾ, ਤੇ ਮੈਂ ਨਹੀਂ ਫੇਰ ਆਉਣਾ, ਮੈਂ ਫੇਰ ਪੈਸਿਆਂ 'ਚ ਰੁੱਝ ਜਾਣਾ ਈ ਓ। ਹਾਂ। ਫੇਰ ਉਡੀਕੀ ਜਾਈਂ ਮੈਨੂੰ ਫੇਰ।
ਹਾਂ, ਉਡੀਕੀ ਜਾਈਂ। او جا تاں سہی۔
ਜਾ ਤਾਂ ਸਹੀ, ਕੋਈ ਨਹੀਂ, ਫੇਰ ਐਤਕੀਂ ਮੈਂ ਜਾ ਕੇ ਦੱਸਦਾ ਫੇਰ, ਏਦਾਂ ਨਹੀਂ ਹੋਣਾ।
جا کے دس۔
ਚੱਲਾਂ ਮੈਂ।
چل جا۔
ਬਾਏ।
ਬਾਏ ਬਾਏ، جاؤ جی۔
ਫੇਰ ਮੈਨੂੰ ਉਡੀਕੀਂ ਨਾ।
نہ، اڈیکنا کی۔
ਚੱਲ ਅਜੇ ਤੇ ਮੈਂ ਸਰਪੰਚ ਬਣਨਾ ਪਿੰਡ ਦਾ, ਅਜੇ ਨਹੀਂ ਜਾਣਾ।
رضی خوشی رہ، اڈیکنا کی آ؟
ਅਜੇ ਮੈਂ ਸਰਪੰਚ ਬਣਨਾ ਪਿੰਡ ਦਾ, ਅਜੇ ਨਹੀਂ ਮੈਂ ਜਾਣਾ।
او تینوں کون بنائے گا سرپنچ؟
ਬੀਬੀ, ਜੱਟ 'ਚ ਕਾਬਲੀਅਤ ਆ, ਜੱਟ ਇੱਕ ਮੋਹਤਬਰ ਬੰਦਿਆਂ ਦੇ ਵਿੱਚ ਪੈਰ ਰੱਖਦਾ ਆ।
ਬਾਈ ਬਾਈ।
ਠੀਕ ਆ, ਇਹ ਤੇਰੇ ਵਾਂਗੂ ਨਹੀਂ ਕਿਤੇ ਹੈਗਾ ਮੈਂ ਕਿ ਬਸ ਘਰੇ ਈ ਫੜਾਂ ਮਾਰ ਲਈਆਂ, ਜੱਟ ਦੀ ਚੱਲਦੀ ਆ।
ਜੱਟ ਥਾਣੇ ਚੱਲ ਜਾਵੇ ਨਾ ਤਾਂ ਸਲਾਮਾਂ ਕਰਦੇ ਆ ਮੈਨੂੰ ਥਾਣੇਦਾਰ।
ਉਹ ਆਹੋ, ਫੇਰ ਥਾਣੇ ਵਾਲਿਆਂ ਨੂੰ ਨਾਲ ਜੋ ਲਈ ਫਿਰਦਾ।
ਉਦਾਂ ਵੀ ਮੈਨੂੰ ਕਰਦੇ ਆ। ਇਹ ਤੇਰੇ ਵਾਂਗੂ ਨਹੀਂ ਗੱਲਾਂ ਮਾਰਦੀ ਫਿਰ, ਇਹ ਦੁੱਕੀ ਦਾ ਬੰਦਾ ਨਹੀਂ ਤੇਰੀ ਇੱਜ਼ਤ ਕਰਦਾ।
ਬੱਲੇ ਬੱਲੇ, ਉਹ ਮੈਂ ਜਿੱਥੋਂ ਵੀ ਲੰਘ ਜਾਂ,
ਮੂੰਹ ਪਰਾਂ ਕਰ ਲੈਂਦੇ ਲੋਕੀ।
ਮੇਰੀ ਪੈਰੀਂ ਦੌੜ ਕੇ ਪੈਂਦੇ ਸਾਰੇ।
ਪੈਰੀਂ ਦੌੜ ਕੇ। ਕੀ ਏਦਾਂ ਦਾ ਕੀਤਾ ਤੂੰ?
ਤੂੰ ਨਹੀਂ ਪੈਂਦਾ, ਸਾਰੀ ਦੁਨੀਆ।
ਸੰਤ ਮਹਾਂਪੁਰਸ਼ ਆਂ ਕੋਈ ਤੂੰ?
ਆਹੋ।
ਕਿਹੜਾ ਮਹਾਂਪੁਰਸ਼ ਆਂ ਤੂੰ?
ਮੈਂ ਮਹਾਂਪੁਰਸ਼ ਜਿੱਦਾਂ ਦਾ ਹੈਗਾ ਉਦਾਂ ਹੀ ਆ।
ਨਹੀਂ, ਰਾਤ ਜਿੱਲੇ ਫੇਰ ਕੰਬਲ ਲੈ ਕੇ ਪੈਂਦੀ, ਕੀ ਪਾਠ ਕਰਦੀ ਹੁੰਨੀ ਓਲੇ?
ਕਿਹਲੇ?
ਜਿੱਲੇ ਤੂੰ ਜਿੱਦਾਂ ਬਹਿਨੀ ਹੁੰਨੀ, ਮਾੜਾ ਜਿਹਾ ਰੱਬ ਦਾ ਨਾਂ ਲੈਣ ਲੱਗ ਪੈਂਦੀ ਹੁੰਨੀ, ਕੀ ਕਰਦੀ ਹੁੰਨੀ?
ਗਾਲਾਂ ਕੱਢਦੀ ਤੇਰੇ ਵਰਗਿਆਂ ਨੂੰ। ਸੁਣਿਆ? ਤੇਰੇ ਵਰਗਿਆਂ ਨੂੰ ਗਾਲਾਂ ਕੱਢਦੀ ਆਂ, ਹੋਰ ਕੀ ਕਰਦੀ ਆਂ?
ਤੇ ਹੋਰ ਤੂੰ ਕੀ ਕਰਨਾ?
ਤੈਨੂੰ ਅਜੇ ਹਰਾਮਜ਼ਾਦੇ ਪਤਾ ਹੀ ਨਹੀਂ ਲੱਗਾ ਕੀ ਕਰਦੀ ਮੈਂ।
ਕੀ ਕਰਦੀ ਦੱਸ, ਮੈਨੂੰ ਨਹੀਂ ਪਤਾ ਹੈਗਾ।
ਨਹੀਂ।
ਗੱਲਾਂ ਮਾਰਦੀ ਆ।
ਗੱਲਾਂ ਮਾਰ।
ਉਦਾਂ ਇਹ ਠੀਕ ਨਹੀਂ, ਜਿੱਦਾਂ ਮਰਜ਼ੀ ਇਹਨੂੰ ਬੁਲਾ ਲਓ ਲੜਨ ਲਈ ਤੇ ਤਿਆਰ ਬਰ ਤਿਆਰ ਰਹਿੰਦੀ ਏ, ਤਿਆਰ ਬਰ ਤਿਆਰ।
ਤੇਰੀ ਮਾਂ ਨੀ ਲੜਦੀ? ਹੈਂ?
ਮੇਰੀ ਮਾਂ ਤੇ ਵਿਚਾਰੀ ਗਰੀਬਣੀ ਦੇ ਪੇਸ਼ ਪਈ ਆ।
ਤੇਰੀ ਮਾਂ ਗਰੀਬਣੀ ਆ। ਇਹੋ ਜਿਹੀਆਂ ਗਰੀਬਣੀਆਂ ਹੋਰ ਇੱਕ ਦੋ ਹੋਣ ਤਾਂ ਫੇਰ ਪਿੰਡ ਨਹੀਂ ਇੱਥੇ ਰਹਿ ਸਕਦਾ ਫਿਰ।
ਓ ਬੱਲੇ ਬੀਬੀਏ, ਬੱਲੇ ਬੀਬੀਏ।
ਨਾ ਭਰਾਵਾ।
ਬੀਬੀ, ਆਡੀਅੰਸ ਨੂੰ ਕਹਿ।
ਚੰਗੀ ਆ।
ਕਹਿ ਮਿੱਤਰੋ, ਜੇ ਮੇਰਾ ਵਲੌਗ ਵਧੀਆ ਲੱਗਦਾ ਨਾ, ਤਾਂ ਖਿੱਚ ਦਿਆ ਕਰੋ ਕੰਮ। ਦਾਦੀ ਪੋਤੇ ਦੀਆਂ ਜੇ ਗੱਲਾਂ ਵਧੀਆ ਲੱਗਦੀਆਂ, ਤੇ ਚੱਕ ਕੇ ਰੱਖਿਆ ਕਰੋ ਕੰਮ, ਵਲੌਗ ਏਦਾਂ ਹੀ ਆਉਣਗੇ।
ਸਾਡੀ ਲੜਾਈ ਨਹੀਂ ਹੁੰਦੀ, ਅਸੀਂ ਸ਼ੁਗਲ ਕਰਦੇ।
ਸ਼ੁਗਲ ਕਰਦੇ ਆ। ਸੁੱਟ ਹੱਥ। ਪਾਰੀ ਕਰ ਦੇ ਫੇਰ।
ਬਸ, ਉਹ ਪਾਰੀ ਨਹੀਂ ਕਰਨੀ। ਘੜੀ ਘੜੀ ਪਾਰੀ ਕਰਦੇ। ਸੂਲਾਂ ਵਰਗੀ ਦਾੜ੍ਹੀ ਕੱਢ ਕੇ ਪਾਰੀ ਕਰ। ਹੈਂ? ਪਾਰੀ ਕਰਾਉਣ ਤੇ ਦਾੜ੍ਹੀ ਰੱਖ।
ਨਹੀਂ, ਦਾੜ੍ਹੀ ਬੀਬੀ ਰੱਖ ਲਈ ਫੇਰ, ਦਾੜ੍ਹੀ ਵੀ ਰੱਖਾਂਗੇ, ਪਰ ਅਜੇ ਨਹੀਂ ਮੈਂ ਰੱਖਣੀ। ਮੈਂ ਕੋਈ ਤੇਰਾ ਇਹ ਗੁਲਾਮ ਨਹੀਂ ਹੈਗਾ। ਪਾਰੀ ਤੈਨੂੰ ਕਰਨੀ ਹੀ ਪੈਣੀ ਆ।
ਹਾਂ, ਨਹੀਂ ਕਰਨੀ।
ਕਰਨੀ ਨਹੀਂ ਪਾਰੀ, ਮੈਂ ਹੁਣ ਚਾਹਵਾਂ ਤਾਂ ਕਰੇਂਗੀ। ਮੇਰਾ ਹੁਕਮ ਚੱਲਦਾ ਇਸ ਘਰ 'ਚ। ਹਾਂਜੀ। ਨੋ।
बच्चे को पानी पिला दो, प्यास लगा हुआ है।
ਪਿਲਾ ਦਿੰਨੇ ਆ।
ਪਾਣੀ ਪਿਲਾ ਦੋ।
ਪਾਣੀ ਕਹਿੰਦੇ ਪਿਲਾ ਦੋ, ਲਿਆ ਪਾਣੀ ਪਿਲਾ ਦਿੰਨੇ ਆ। ਆਹ ਕਰੋ ਕੈਚ। ਆ ਲਓ। ਬੀਬੀ, ਕਿੱਦਾਂ ਫਿਰ?
ਠੀਕ ਆ।
ਮੈਂ ਤੇਰੀਆਂ ਸਾਰੀਆਂ ਚੁਗਲੀਆਂ ਨਾ ਅੱਜ ਦੱਸਣੀਆਂ ਜਿਹੜੀਆਂ ਮੰਮੀ ਦੀਆਂ ਕੀਤੀਆਂ ਨਾ।
ਦੱਸ ਦੇ, ਦੱਸ ਦੇ, ਤੂੰ ਦੱਸ ਦੇ ਚੁਗਲੀਆਂ ਹੁਣ।
ਜਾ, ਤੈਨੂੰ ਕਹਿ ਦਿੱਤਾ।
ਕਹਿ ਦੇ, ਦੱਸ ਦੇ।
ਤੇ ਘਰੋਂ ਕੱਢ ਦੇਣਾ ਤੈਨੂੰ ਅੱਜ।
ਹਾਂ, ਘਰੋਂ ਮੈਨੂੰ ਜੰਮਿਆ ਕੱਢ।
ਖੂੰਡੀ ਵੇਖ ਕਿੱਦਾਂ ਰੱਖੀ ਆ ਟੇਢੀ ਕਰਕੇ, ਕਿੱਦਾਂ ਬਣ ਥਣ ਕੇ ਰਹਿੰਦੀ ਆ।
ਰਹਿਣਾ ਨਹੀਂ।
ਮੇਤੋਂ ਡਰਿਆ ਕਰ, ਮੇਤੋਂ ਡਰ ਕੇ ਜ਼ਰੂਰ ਰਿਹਾ ਕਰ, ਹੋਰ ਕਿਸੇ ਤੋਂ ਡਰਿਆ ਨਾ ਕਰ।
ਮੈਂ ਕਿਸੇ ਤੋਂ ਡਰਦੀ ਨਹੀਂ, ਕਿਸੇ ਕੰਜਰ ਤੋਂ। ਮੈਂ ਨਹੀਂ ਕਿਸੇ ਤੋਂ ਡਰਦੀ।
ਕੰਜਰ ਤੋਂ ਕਿਉਂ ਡਰਦੀ? ਮੈਂ ਡਰਾ ਦਿੰਦਾ ਹੁਣ ਆਪੇ ਹੀ। ਮੇਰੇ 'ਚ ਬੜਾ ਕੁਛ ਆ।
ਮੈਂ ਨਹੀਂ ਡਰ ਸਕਦੀ।
ਹਾਂਜੀ, ਪਾਣੀ ਦਿੱਤਾ ਤੇ ਹੈ ਦੋ ਗਲਾਸ।
ਘੜੀ ਘੜੀ کم۔
ਚੱਲ ਫੜਾਉਣਾ। ਵੀ ਇਹਨਾਂ ਨੂੰ ਪੁੱਛਣਾ ਸੀ ਨਾ ਜਰਾ, ਜਿਹੜੀਆਂ ਆਈਆਂ ਸੀਆਂ ਮੰਗਣ ਪਾਣੀ ਪੂਣੀ ਲੈਣ, ਤੂੰ ਮਾੜਾ ਜਿਹਾ ਕਰਨੀ ਸੀ ਦਰੁਸਤੀ।
ਫੇਰ ਤੂੰ ਬੋਲਣਾ سی نا۔
ਨਹੀਂ, ਮੈਂ ਕੀ, ਮੈਂ ਆਪਾਂ ਪਾਣੀ ਕਿਹਾ, ਪਾਣੀ ਪਿਲਾ ਤਾ।
ਮੈਂ ਤੈਨੂੰ کہن ڈئی، ایہناں نوں کی بہال لیا۔
ਹੈ ਸਾਲੇ ਠੱਗਣੇ۔
گھر ہے نہیں کوئی، ਰੋਟੀ ਰਾਟੀ ਹੈ ਨਹੀਂ ایتھے کوئی۔
ਹੈ ਠੱਗ ਈ ਆ۔ ਹੈਂ?
ہیں؟
ਠੱਗ ਈ ਆ ਮੈਂ ਕਿਹਾ ਅੱਜ ਕੱਲ੍ਹ ਸਾਰੇ।
ایداں ای آ۔
ਚੋਰ ਈ ਆ ਅੱਜ ਕੱਲ੍ਹ, ਕਿਸੇ ਨੂੰ ਘਰੇ ਬਿਠਾਉਣਾ ਨਹੀਂ ਚਾਹੀਦਾ।
ਬਹਾਲਣਾ ਨਹੀਂ ਚਾਹੀਦਾ۔
ਨਹੀਂ।
ਇਹੋ ਜਿਹੀਆਂ ਸਗਾ ਦਿੰਦੀਆਂ ਕੁਛ ਅੰਦਰ ਵੜ ਕੇ۔
ਤੇ ਜੁੱਤੀ ਮੈਂ ਉਹ ਫੇਰਨੀ ਸੀ ਨਾ ਜਿਹੜੀ ਰਹੇ ਰੱਬ ਦਾ ਨਾਂ।
ਤੀਆਂ ਨਹੀਂ ਚਲਾਕ ਜਿਹੀਆਂ।
ਆਹੋ।
ਚਲਾਕ ਸੀਗੀਆਂ।
ਤੇ ਚੰਡਾਂ ਮਾਰ ਮਾਰ ਮੈਂ ਮੂੰਹ ਵੀ ਲਾਲ ਕਰ ਦੇਣਾ ਸੀ।
ਮੂੰਹ ਲਾਲ ਕਰ ਦੇਣਾ।
ਅਜੇ ਤੂੰ ਬੀਬੀ ਮੇਰਾ
اپنا جادو چلاندے، توں کی چنڈاں کتھے۔
ਤੇ ਜਾਦੂ ਜਿਹੜਾ ਸਾਡਾ ਫੇਰ ਚੱਲਦਾ ਰਾ ਚਪੇੜਾਂ ਵਾਲਾ, ਉਹ ਨਹੀਂ ਨਾ ਫੇਰ ਉਹਨੂੰ ਪਤਾ ਫੇਰ ਦਾਦੀ।
ایویں ਬਹਾਲ ਲਈਆਂ ਮੈਨੂੰ۔ ہن توں کہہ گھر ہے نہیں کوئی وی، اوہ باہر بانڈے گئے آ۔
ਗੱਲ ਖਤਮ, ਕਹਿ ਤਾ ਤੂੰ ਕਹਿ ਤਾ।
تے میلے ਗਏ۔ ہور تے ہور گاڑی پینگھ پاؤندیاں۔
ਹਰਾਮਜ਼ਾਦੀਆਂ, ਹੈਂ? ਇਹਨਾਂ ਨੂੰ ਇਹ ਨਹੀਂ ਪਤਾ ਮੇਰੀ ਬੀਬੀ ਕੀ ਚੀਜ਼ ਆ। ਕਹਾ ਇਹ ਕਹਿੰਦੇ ਮੇਰੀ ਬੀਬੀ ਨੇ ਖੂੰਡੀ ਚੱਕ ਲਈ ਨਾ, ਹੈਂ?
ਸਾਲ ਮੈਂ ਕਿਹਾ ਇੰਨੀ ਸੋਹਣੀ ਤਾਂ ਲੰਘਦੀ ਨਹੀਂ اندر۔
ਆ ਦੇਖ ਲੈ, ਛੱਡ ਗਈਆਂ ਵਿੱਚ ਈ।
ਛੱਡ ਵਿੱਚੇ ਇੰਨੇ ਸਾਹ ਲੈਂਦੀਆਂ۔
ਉੱਪਰੋਂ ਜੁੱਤੀ ਮਾਰਨੀ ਸੀ ਬਗਾਟਵੀਂ।
ایہناں نوں پچھیا، آپ کہاں کئی دال بنائی نہ ہووے۔
ਆ, ਹੈਂ?
ਹਰਾਮਜ਼ਾਦੀਆਂ। ਗੁੱਸਾ ਚੜ੍ਹਨ ਡਿਆ سی بڑا۔
ਚੜ੍ਹਦਾ ਪਿਆ ਸੀ ਗੁੱਸਾ?
بہت۔
ਕਿਤੇ ਮੈਨੂੰ ਨਹੀਂ ਉਹ ਮੈਨੂੰ ਕਿਤੇ ਪਾਣੀ ਪਿਲਾ ਫੇਰ ਮੈਂ ਤੈਨੂੰ ਤਾਂ ਮੈਂ
ਲੋੜ ای نہیں ਬਹਾਲਣ دی ایہناں نوں۔ پانی ایہناں دے انگریزی ਪਾਣੀ دتا اوہناں نوں۔ ایڈیاں آئیاں حال پاؤندیاں حرام دیاں۔
ਮੰਗਣ ਤੇ ਜ਼ੋਰ ਦਿੱਤਾ, ਮੰਗਣ ਤੇ।
آہو۔
ਕੰਮ ਕੋਈ ਕਰਨਾ ਨਹੀਂ।
سب دنیا جنہاں نے منگ کے کام چلنا، اوہناں نوں کی لوڑ اے کم؟
ਉਹਨਾਂ ਨੂੰ ਕੀ ਲੋੜ ਆ ਕੰਮ ਕਰਨ ਦੀ? ਸਹੀ ਗੱਲ ਆ, ਸਹੀ ਗੱਲ ਆ ਬੀਬੀ। ਕੰਮ ਕਰੋ ਤੇ ਖਾਓ ਪੀਓ।
ਗੁੱਸਾ ਚੜ੍ਹਿਆ ਜੇ دال وچ چھڈی۔
ਹਾਂ।
تیرے اسیں کدی چھڈیا نہیں پر جوٹھا بھانڈا، دال سبزی توں وچ اوتھے رہن دتی۔
ਸਹੀ ਗੱਲ ਆ।
توں تھوڑی دیندا، توں جو کولا۔
ਉਹ ਮੈਂ ਕਿਹਾ ਖਾ لینی، اینی کو تاں دتی ਸਾਲੀਆਂ ਨੇ، ਉਹ ਵੀ ਨਹੀਂ ਖਾਧੀ।
ہاں، بڑے اوہ تے بھکھیاں سیاں۔
ਪਖੰਡ ਕਰਨ ਦੀਆਂ ਸੀਗੀਆਂ، ਬਹਿਣ ਦਾ ਇਰਾਦਾ ਸੀਗਾ ਨਾ।
ਪਖੰਡ سی اوہناں دا، پکھنڈ۔
ਪਖੰਡ ਸੀਗਾ, ਸਹੀ ਗੱਲ।
اوہناں نوں بھکھ پئی اے ہلے تیک۔
ਸਹੀ ਗੱਲ ਆ, ਸਹੀ۔
اوہ دوئی نے نہیں کھادی۔
ਕਹਿੰਦੀ ਉਹਨੇ ਵਰਤ ਰੱਖਿਆ ਆ।
ایویں جھوٹ۔
ਸਾਲੀ ਵਰਤਦੀ ਨਾ ਹੋਵੇ ਤੇ।
ہاں، ورت رکھیا۔
ਬੀਬੀ, ਤੂੰ ਕਦੀ ਰੱਖਿਆ ਵਰਤ?
اوہ پہلاں رکھدے۔
ਆਏ ਹਾਏ, ਕਿਹਦੇ ਲਈ? ਮਹਿੰਗੇ ਪਾਪੇ ਲਈ?
کسے لئی سب۔
ਚੱਲ ਫੇਰ ਕਹਿ ਨਵੇਂ ਵਲੌਗ 'ਚ ਮਿਲਦੇ ਆਂ। ਇਹਨੂੰ ਪ੍ਰਵਾਨ ਕਰੋ। ਫੇਰ ਸ਼ਾਮ ਨੂੰ ਫੇਰ ਨਵਾਂ ਆਏਗਾ ਵਲੌਗ ਇੱਕ ਬੀਬੀ, ਠੀਕ ਆ? ਬਾਏ ਬਾਏ ਕਰ ਦੇ। ਫਲਾਈਂਗ ਕਿਸ ਕਰ ਦੇ। ਇੱਕ ਹੋਰ ਕਰ ਦੇ ਫਲਾਈਂਗ ਕਿਸ। ਹਾਏ, ਕਹਿ ਲਵ you ਸੋਹਣਿਓ ਸਾਰਿਆਂ ਨੂੰ। ਕਹਿ ਜਿਉਂਦੇ ਵਸਦੇ ਰਹੋ।
ਜਿਉਂਦੇ ਵਸਦੇ ਰਹੋ, ਨਵੇਂ ਵਲੌਗ 'ਚ ਮਿਲਾਂਗੇ ਫੇਰ ਤੁਹਾਨੂੰ।
ਹਾਂ, ਠੀਕ ਆ ਜੀ, ਓਕੇ ਜੀ, ਸਤਿ ਸ੍ਰੀ ਅਕਾਲ। ਲੱਗੀ।
ਸੁਹਾਗ।
اچھا، ਸੁਹਾਗ ਸੁਣਾ ਦਿਓ ਫੇਰ ਸੋਹਣੇ, ਜੇ ਸੁਣਾਉਣ ਹੀ ਲੱਗੇ ਆ ਤੇ ਫੇਰ ਸੁਣਾ ਹੀ ਦਿਓ ਫੇਰ, ਕਿਹੜੀ ਗੱਲ ਆ ਫੇਰ, ਕੀ ਕਹਿੰਦੇ, ਚੰਗੇ ਕੰਮ 'ਚ ਦੇਰੀ ਕਾਹਦੀ?
ਕੱਲ ਕਹਿੰਦਾ ਸੀ ਨਾ ਫੇਰ ਸੁਣਾ ਦਾਂਗੇ।
1, 2, 3, 4, ਚੱਕ ਦੇ।
ਅੱਗੇ ਕਹਿੰਦੇ ਆ ਗਾਣੇ ਗਾਉਣ ਡਈ।
ਓ ਬੀਬੀ ਛੱਡ ਤੂੰ ਯਾਰ ਗਾਣੇ, ਲੋਕੀ ਤੈਨੂੰ ਪਸੰਦ ਕਰਦੇ, ਤੂੰ ਕਿਸੇ ਤੋਂ ਕੀ ਲੈਣਾ? ਆਪਾਂ ਨਾ ਹੀ ਟੁੰਡੇ ਲਾਟ ਦੀ ਪਹਿਲਾਂ ਪਰਵਾਹ ਕੀਤੀ, ਨਾ ਕਦੇ ਹੁਣ ਕਰੀਏ, ਠੀਕ ਆ? ਜ਼ਿੰਦਗੀ ਜੀਣ ਆਏ ਆ, ਘੜੀ ਦਾ ਪਤਾ ਨਹੀਂ, ਨਜ਼ਾਰੇ ਲਓ, ਠੀਕ ਆ? ਤੈਨੂੰ ਲੋਕ ਤੈਨੂੰ ਦੁਆਵਾਂ ਦਿੰਦੇ ਕਿ ਨਹੀਂ ਦਿੰਦੇ? ਆ ਹੁਣੇ ਮੈਨੂੰ ਇੱਕ ਮੈਸੇਜ ਆਇਆ ਕਿ ਕੁੜੀ ਦਾ, ਕਹਿੰਦੇ ਕਿ ਆਪਾਂ ਬੀਬੀ ਨੂੰ ਮਿਲਣ ਆਉਣਾ। ਮੈਂ ਕਿਹਾ ਜੀ ਸਦਕੇ ਆਓ ਯਾਰ, ਇਹ ਕਿਹੜੀ ਗੱਲ ਆ, ਜੀ ਸਦਕੇ ਆਓ, ਚਾਹ ਪਾਣੀ ਪਿਲਾਵਾਂਗੇ, ਰੋਟੀ ਪਾਣੀ ਖਵਾ ਕੇ ਭੇਜਾਂਗੇ। ਜੱਟਾਂ ਦੇ ਘਰ ਆਉਣ ਲੱਗੇ ਤੁਸੀਂ, ਹੈਂ?
ਹਾਂ, ਠੀਕ।
ਹਾਂ, ਸੁਣਾ ਫੇਰ ਬੀਬੀ, ਚੱਕ ਦੇ ਕੰਮ ਨੂੰ। ਮਾੜਾ ਜ਼ੋਰ ਦੀ।
ਮਾਏ ਨੀ ਸੁਣ ਮੇਰੀਏ, ਮੇਰੇ ਬਾਬਲ ਨੂੰ ਸਮਝਾ, ਧੀ ਜਵਾਨ ਹੋ ਗਈ, ਹੁਣ ਘਰ ਬਾਰ ਟੋਲਣ ਜਾ।
ਹਾਂ।
ਧੀਏ ਨੀ ਸੁਣ ਮੇਰੀਏ, ਤੂੰ ਐਡੇ ਬੋਲ ਨਾ ਬੋਲ, ਜਿੱਥੇ ਕੱਟੀਆਂ 12 ਬਰਸਾਂ, ਇੱਕ ਮਹੀਨਾ ਹੋਰ।
ਹਾਏ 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 ਹਾਏ, ਕਿਆ ਬਾਤ ਆ।
12 ਬਰਸਾਂ ਐ ਕੱਟੀਆਂ ਮੇਰੇ ਸਈਆਂ ਨਾਲ ਪਿਆਰ, ਹੁਣ ਨਾ ਕੱਟਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ।
ਹਾਂ, ਸਹੀ ਗੱਲ ਆ। ਬੜਾ ਵਧੀਆ ਸੁਣਾਇਆ ਬੀਬੀ ਆਹ ਤਾਂ।
ਹਾਂ।
ਨਾ, ਬਹੁਤ ਸੋਹਣਾ। ਹੋਰ ਪੈਰਾ ਹੈਗਾ ਇੱਕ?
ਨਹੀਂ, ਨਹੀਂ।
ਇੱਕ ਆਹ ਪੈਰਾ ਹੋਰ ਸੁਣਾ ਦੇ ਇੱਕ।
ਏਦਾਂ ਗਿਣੀ ਜਾਣਾ। ਏਦਾਂ ਗਿਣੀ ਜਾਣਾ।
ਨਹੀਂ, ਆਹ ਪੈਰਾ ਦੁਬਾਰਾ ਸੁਣਾ ਦੇ।
ਅੱਛਾ। ਭਾਬੋ ਨੀ ਸੁਣ ਮੇਰੀਏ, ਮੇਰੇ ਵੀਰੇ ਨੂੰ ਸਮਝਾ, ਭੈਣ ਵੱਡੀ ਹੋ ਗਈ, ਹੁਣ ਘਰ ਬਾਰ ਟੋਲਣ ਜਾ। ਹੁਣ ਨੀ ਭੈਣੇ ਮੇਰੀਏ, ਤੂੰ ਐਡੇ ਬੋਲ ਨਾ ਬੋਲ, ਜਿੱਥੇ ਕੱਟੀਆਂ 12 ਬਰਸਾਂ, ਇੱਕ ਮਹੀਨਾ ਹੋਰ।
ਹਾਏ ਹਾਏ ਹਾਏ।
12 ਵਰ੍ਹੀਆਂ ਇੱਕ ਐ ਕੱਟੀਆਂ ਮੇਰੇ ਸਈਆਂ ਨਾਲ ਪਿਆਰ, ਹੁਣ ਨਾ ਕੱਟਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ।
ਤਿਆਰ, ਕਿਆ ਬਾਤ। ਕਿੰਨਾ ਸੋਹਣਾ ਮਤਲਬ ਆ, ਹਨਾ? ਬੜਾ ਵਧੀਆ ਲੱਗਿਆ ਮੈਨੂੰ।
ਚੰਗਾ ਲੱਗਾ?
ਮਾਂ ਵੀ ਕੁੜੀ ਦੀ ਜਦੋਂ ਉਮਰ ਹੋ ਗਈ ਹੁੰਦੀ ਤੇ ਉਹ ਮਾਂ ਵੀ ਕਹਿੰਦੀ ਵੀ ਇਹਦਾ ਰਿਸ਼ਤਾ ਲੱਭ ਕੋਈ।
ਰਿਸ਼ਤਾ ਲੱਭੋ।
ਇਹਦਾ ਰਿਸ਼ਤਾ ਲੱਭੋ ਤੇ ਫਿਰ ਕੁੜੀ ਕਹਿੰਦੀ ਵੀ ਜਿੱਥੇ ਮੈਂ 12 ਸਾਲ ਕੱਟੇ ਆ ਤੇ 2-4 ਸਾਲ ਹੋਰ ਕੱਟ ਲੈਣ ਦਿਓ।
ਮਾਂ ਨੇ ਕਿਹਾ ਏ।
ਮਾਂ ਨੇ ਕਿਹਾ ਵੀ ਜਿੱਥੇ 12, ਹਾਂ, ਅੱਛਾ, ਮਾਂ ਨੇ।
ਤੂੰ 12 ਵਰ੍ਹਿਆਂ ਦੀ ਤੂੰ ਹੋ ਗਈ ਆਂ, ਤਗੜੀ ਹੋ ਗਈ ਆਂ।
ਆਹੋ, ਆਹੋ।
ਤੇ ਹੋਰ ਇੱਕ ਮਹੀਨਾ ਕੱਟ ਲੈ।
ਕੱਟ ਲਾ।
ਉਹ ਕਹਿੰਦੀ, ਮੈਂ ਤਾਂ 12 ਵਰ੍ਹਿਆਂ ਕੱਟਿਆ, ਮੇਰਾ ਸਈਆਂ ਨਾਲ ਪਿਆਰ, ਮੇਰਾ ਕੁੜੀਆਂ ਨਾਲ।
ਅੱਛਾ, ਮੇਰਾ ਕੁੜੀਆਂ ਨਾਲ ਪਿਆਰ ਸੀਗਾ। ਤੇ ਕਹਿੰਦੇ ਹੁਣ ਮੇਰਾ ਅੰਜਲ ਤਿਆਰ ਆ।
ਮੇਰਾ ਅੰਜਲ ਹੁਣ ਤਿਆਰ ਆ।
ਅੱਛਾ, ਕਿਆ ਬਾਤ, ਕਿੰਨਾ, ਅੱਛਾ, ਕਈ ਗੱਲਾਂ ਕਿੰਨੀਆਂ ਸੋਹਣੀਆਂ ਵੀ ਆ ਬੀਬੀ, ਹਨਾ? ਪੁਰਾਣੀਆਂ ਗੱਲਾਂ ਕਿੰਨੀਆਂ ਸੋਹਣੀਆਂ ਆ। ਅੱਜ ਕੱਲ੍ਹ ਤਾਂ ਗਾਣਿਆਂ ਦੇ ਵਿੱਚ ਉਹ ਜਲੂਸ ਨਿਕਲਦਾ। ਸਹੀ ਗੱਲ ਆ ਯਾਰ, ਪੁਰਾਣੀਆਂ ਆਪ ਮੈਨੂੰ ਬੜਾ ਸੋਹਣਾ ਲੱਗਾ। ਨਾਲੇ ਕੋਈ ਮਤਲਬ ਆ, ਹਨਾ?
ਮਤਲਬ।
ਹਾਂ, ਸਿਆਣੀਆਂ ਚੀਜ਼ਾਂ ਆ, ਵਧੀਆ ਚੀਜ਼ਾਂ ਆ। ਲੈ ਫੇਰ ਬੀਬੀ, ਨਜ਼ਾਰਾ ਲਿਆਤਾ। ਤੇ ਕਹਿ ਦੋ ਕਿ ਹੁਣ ਮੈਂ ਕੱਲ੍ਹ ਨੂੰ ਵੀ ਇੱਕ ਨਵਾਂ ਸੁਹਾਗ ਹੋਰ ਚੇਤੇ ਕਰਕੇ ਰੱਖਾਂਗੀ।
ਚੇਤਾ ਕਰੋ।
ਤੇ ਮਿਲਦੇ ਨਵੇਂ ਵਲੌਗ ਦੇ ਵਿੱਚ।
ਬਸ ਨਵੇਂ ਵਲੌਗ ਤੇ ਮਿਲਦੇ ਆ।
ਹਾਂ।
ਰਾਜੀ ਖੁਸ਼ੀ ਤੁਸੀਂ ਵੀ ਰਹੋ।
ਤੇ ਅਸੀਂ ਵੀ ਰਹੀਏ।
ਮਹਾਰਾਜ ਤੰਦਰੁਸਤੀਆਂ
ਤੰਦਰੁਸਤੀਆਂ ਦੇਵੇ।
ਦੋਵੇਂ ਪਾਸੇ। ਸਾਡੇ ਵੱਲ ਵੀ ਤੇ ਤੁਹਾਨੂੰ ਵੀ ਤੰਦਰੁਸਤੀ।
ਸਾਡੇ ਵੱਲ ਵੀ ਬਸ।
ਕਹਿ ਸਾਨੂੰ ਪਹਿਲਾਂ ਉਦਾਂ।
ਹਾਂਜੀ, ਠੀਕ ਠਾਕ ਰਹੀਏ ਬਸ।
ਠੀਕ ਠਾਕ ਰਹੀਏ।
ਵਲੌਗ ਤਾਂ ਹੀ ਸਾਡੇ ਬਣਨਗੇ ਜੇ ਅਸੀਂ ਠੀਕ
ਠੀਕ ਰਵਾਂਗੇ। ਵੈਸੇ ਇੱਕ ਗੱਲ ਆ, ਚਲੋ ਕਹਿੰਦੇ ਜਿਹੜੀਆਂ ਦੁਆਵਾਂ ਹੁੰਦੀਆਂ ਨਾ, ਇਹ ਦਵਾ ਨਾਲੋਂ ਵੀ ਵਧੀਆ ਹੁੰਦੀਆਂ ਆ। ਜਦੋਂ ਦੀ ਬੀਬੀ ਨੂੰ ਲੋਕੀ ਦੁਆਵਾਂ ਦਿੰਦੇ, ਬੀਬੀ ਸਾਡੀ ਵਧੀਆ, ਚਲੋ ਤੰਦਰੁਸਤ ਆ।
ਤਦੇ ਮੇਰੀ ਉਮਰ ਵਧੀ ਜਾਂਦੀ ਆ।
ਵਧੀ ਜਾਂਦੀ ਆ। ਤੇ ਮਹਾਰਾਜ ਜਿਹੜੇ ਦੇਖਦੇ ਆ, ਉਹਨਾਂ ਦੀ ਵੀ ਲੰਬੀ ਉਮਰ ਕਰੇ।
ਬਸ।
ਸੋ ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਜ਼ਾਰੇ ਲੁੱਟੋ।